ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 6 ਨਗ ਆ ਜੀ, ਜਿਨ੍ਹਾਂ ਚੋਂ ਗੱਬਣ ਚੈੱਕ ਪਾਸ ਵਹਿੜਾਂ ਨੇ ਜੀ, ਸੂਏ ਸਵਾਏ ਨਗ ਆ ਤੇ ਇੱਕ ਛੋਟੇ ਜਿਹੇ ਭਾਅ 'ਚ ਤੋਕੜ ਵਹਿੜ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
98724 16597।
ਅੱਜ ਆਪਣੇ ਕੋਲ 6 ਨਗ ਆ ਜੀ, ਹਨਾ?
ਹਾਂਜੀ ਹਾਂਜੀ, 6 ਨਗ।
ਕਿੱਧਰੋਂ ਸ਼ੁਰੂ ਕਰਨਾ?
ਜਿੱਥੋਂ ਮਰਜ਼ੀ ਕਰ ਲਓ ਵੀਰੇ।
ਤੋਕੜ ਤੋਂ ਹੀ ਕਰਦੇ ਆ ਆਪਾਂ, ਜਿਹੜੀ ਸਾਰਿਆਂ ਨਾਲੋਂ ਛੋਟੇ ਮੁੱਲ ਦੀ, ਕਿਉਂਕਿ ਕਿਸੇ ਵੀਰ ਦਾ ਕਈ ਵਾਰ ਬਜਟ ਥੋੜਾ ਹੁੰਦਾ। ਬਾਹਰ ਨੂੰ ਲੈ ਆਈ ਵੀਰੇ, ਨਾਲ ਹੀ ਆਪਾਂ ਤੋਰ ਦਾਂਗੇ, ਕਿਉਂਕਿ ਉਧਰ ਗੁੱਠ 'ਚ ਖੜੀ ਆ।
ਆ ਬਾਹਰ ਆ।
ਸੂਆ ਕਿੰਨਵਾਂ ਜੀ ਉਹਦਾ?
ਸੂਆ ਬਾਈ ਜਿਹੜਾ ਮਰਜ਼ੀ ਮੰਨ ਲੈ, ਅਗਲੇ ਨੇ ਦੂਜਾ ਤੀਜਾ ਕਹਿ ਕੇ ਦਿੱਤੀ ਆ।
ਪਿਓਰ ਤੋਕੜ ਹੀ ਆ?
ਪਿਓਰ ਤੋਕੜ ਵੀਰੇ।
ਟੀਕਾ ਵਗੈਰਾ ਤਾਂ ਨਹੀਂ ਲੱਗਿਆ ਜੀ ਇਹਦੇ?
ਨਹੀਂ ਵੀਰੇ, ਟੀਕਾ ਨਹੀਂ ਲੱਗਿਆ।
ਖਾਲੀ ਆ ਜਮਾ।
ਕਹਿਣ ਦਾ ਅਗਲਾ ਕਹਿ ਹੀ ਦਿੰਦਾ ਬਾਈ, ਆਪਾਂ ਤਾਂ ਫੰਡਰ ਕਰਕੇ ਦੇਣੀ ਆ ਨਾ।
20 ਦਿਨਾਂ ਦੇ ਲੱਗਿਆ, ਅਗਲਾ ਕਹਿੰਦਾ ਪ੍ਰੋਪਰ ਤੋਕੜਾ। ਦੁੱਧ ਕਿੰਨਾ ਨੈਟ ਤਿਆਰ ਹੈ ਜੀ?
ਦੁੱਧ ਬਾਈ 8 ਕਿਲੋ ਆ, 7 ਕਹਿ ਕੇ ਦਵਾਂਗੇ।
7 ਕਹਿ ਕੇ ਦੇ ਦਾਂਗੇ। 7 ਜਾਣੀ ਆਪਣੇ ਘਰੇ ਚਾਹੇ ਜੋਖ ਕੇ ਲੈ ਜੇ ਕੋਈ ਵੀਰ।
ਮਿਣ ਕੇ ਬਾਈ, ਮਿਣ ਕੇ ਚੋ ਕੇ ਲਿਆਂਦਾ ਤੇ ਚਵਾ ਕੇ ਹੀ ਦਵਾਂਗੇ।
ਥਣਾ ਦੀ ਓਕੇ? ਠੀਕ ਆ, ਥਣਾ ਦੀ ਓਕੇ ਆ ਜੀ?
ਓਕੇ ਵੀਰੇ ਓਕੇ। ਥਣਾ ਦੀ ਤਾਂ ਇੰਨੀ ਚਵਾਈ ਚੰਗੀ ਆ ਨਾ ਕਰਮ ਵਾਲੀ ਦੀ।
ਠੀਕ ਆ, ਠੀਕ ਆ। ਰੰਗ ਪ੍ਰਿੰਟ ਪੂਰਾ ਚੰਗਾ। ਥਣ ਮੈਂ ਤੁਹਾਨੂੰ ਇੱਥੇ ਦਿਖਾ ਦਿੰਨਾ। ਬਾਕੀ ਸੋਹਣਾ ਗੁਲਾਬੀ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ।
ਮਗਰ ਵੀ ਮਾਰ ਸਾਈਡ ਪਾਸਾ ਵੀ
ਬਾਕੀ ਫਿਟਨੈਸ ਵਾਲਾ ਹਵਾਨਾ। 8 ਕਿਲੋ ਆਪਦਾ ਦੁੱਧ ਜੋਖ ਕੇ ਲੈ ਜਾਓ ਤੁਸੀਂ, 7 ਮੰਨ ਕੇ ਸੌਦਾ ਕਰ ਲਿਓ, ਕਿਉਂਕਿ ਬਾਈ ਕਹਿੰਦਾ ਆਪਾਂ ਕਿਲੋ ਘੱਟ ਹੀ ਦੱਸਦੇ ਹੁੰਨੇ ਆ ਜੀ।
ਆ ਜਾ
AI ਮਾਲਕਾਂ ਨੇ ਨਹੀਂ ਦੱਸਿਆ ਬਈ ਹੋਈ ਜਾਂ ਨਹੀਂ ਹੋਈ ਆ। ਬਾਈ ਕਹਿੰਦਾ ਆਪਾਂ ਤੋਕੜਾਂ 'ਚ ਹੀ ਲਈ ਆ ਤੇ ਤੋਕੜਾਂ 'ਚ ਹੀ ਦੇਣੀ ਆ।
ਬਾਈ। ਕਹਿਣ ਨੂੰ ਤਾਂ ਅਗਲੇ ਨੇ ਕਿਹਾ, ਪਰ ਆਪਾਂ ਨਹੀਂ ਕਹਿ ਕੇ ਦੇਣੀ।
ਆਪਾਂ ਨਹੀਂ ਕਹਿ ਕੇ ਦੇਣੀ। ਹਾਂ, ਇਹ ਤਾਂ ਗੱਲ ਹੈ।
ਕੀ ਲੋੜ ਆ ਬਾਈ ਯਾਰ ਹਨਾ, ਆਪਾਂ ਤਾਂ ਖਾਲੀ ਕਹਿ ਕੇ ਦੇਵਾਂਗੇ ਜਦੋਂ ਆਪਾਂ ਭਾਅ ਹੀ ਵੱਛੀਆਂ ਵਾਲਾ ਕਰਨਾ।
ਠੀਕ ਆ। ਛੋਟਾ ਜਿਹਾ ਮੁੱਲ ਫਿਰ ਜਿਹੜੇ ਲੈਣੇ ਆ ਉਹੀ ਦੱਸੀ ਯੈਸ ਤੈਨੂੰ।
ਮੁੱਲ ਕਰਾਉਣਾ ਤਾਂ ਜਿੰਨਾ ਬਰਾੜਾ ਮਰਜ਼ੀ ਕਰਾ ਲਾ, 15 ਚ 500 ਛੋੜ ਕਰੂੰਗਾ, 14.5 ਦੀ ਵੈੜ ਦੇ ਦੇਣੀ ਹੈ।
14.5 ਦੀ ਆਫਰ ਹੀ ਆ, ਬੱਚੀ ਨਹੀਂ ਦਿੰਦਾ ਇੰਨੇ ਦੀ ਕੋਈ।
ਆਫਰ ਹੀ, ਕੋਈ ਨਹੀਂ ਦਿੰਦਾ ਬਾਈ। ਕੋਈ ਸਾਈਡ ਪਾਸਾ ਵਿਖਾ ਦੇ, ਲੇਵਾ ਵੈੜ ਦਾ ਹਰਾ ਬਿਲਕੁਲ, ਵੇਖ ਮਾਰ ਕੇ ਕੈਮਰਾ।
ਠੀਕ ਆ, ਇਹ ਤਾਂ ਗੱਲ ਹੈਗੀ ਆ, ਪੂਰਾ ਨਹੀਂ ਵਾਧਾ ਘਾਟਾ ਹਨਾ।
ਆਏਂ ਨੀਗਾ ਬਈ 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 ਤੋਕੜ ਗਾਂ ਨੂੰ ਸਾਈਡ ਜੀ ਹੋ ਜਾਂਦੀ ਹੈ, ਲੇਵੇ ਦੀ ਐ ਪਈ ਆਪਾਂ ਦੀ ਪੀੜੀ ਤੇ ਪਾਇਆ ਕੱਲਾ ਕੱਲਾ ਥਣ ਪਿਆ ਕਰਮ ਵਾਲੀ ਦਾ। ਹੋ ਜਾ ਪੁੱਤ,
15,000 ਰੁਪਏ ਚੋਂ 500 ਰੁਪਇਆ ਛੋੜ ਹੋ ਜੂ, ਇਹ ਛੋਟਾ ਜਿਹਾ ਗਿਫਟ ਆ।
ਨੇੜੇ ਜੇ ਕਰਕੇ ਮਾਰ ਦੇ।
ਮੰਨ ਲਓ ਹਨਾ, ਜਿਹਨੇ ਦੁੱਧ ਪੀਣਾ ਹੋਵੇ ਉਹਦੇ ਲਈ ਤੇ ਮਾੜੀ ਤਾਂ ਕੋਈ ਨਹੀਂ। ਕੱਲ ਨੂੰ ਕਰਮ ਵਾਲੀ ਗੱਭਣ ਰਹਿ ਜੇ ਅਗਲੇ ਦੀ ਕਿਸਮਤ ਨੂੰ ਤਾਂ ਚਾਰ ਪੈਸੇ ਰਲਾਉਣ ਵਾਲੀ ਆ।
ਇਹਦਾ ਬਾਈ ਗੱਲ ਸੁਣ, ਇਹਦਾ ਆਈ ਵਿਚਾਰੀ ਉਹ ਜੇ ਘਰੋਂ ਆ, ਹਾਂ ਖਾਂਦੀ ਪੀਂਦੀ ਕਰਮ ਵਾਲੀ ਬਥੇਰਾ ਵੇਲਾ ਤੇਰੇ ਸਾਹਮਣੇ ਲੱਗ ਗਈ ਨਾ।
ਘੱਟ ਸੇਵਾ ਵਾਲਾ। ਠੀਕ ਆ।
ਜੇ ਨਸਲ ਫੁੱਲ ਆ ਵੈੜ ਦੀ, ਜਿਹਨੇ 4 ਦਿਨ ਸੇਵਾ ਕਰ ਲਈ, ਲੇਟੀ ਲੂਟੀ ਵੈੜ ਨੂੰ ਪਾਲੀ, ਇਹਨੇ ਦੁੱਧ 10 ਕਿਲੋ ਦੇ ਦੇ।
ਤੇ 2 ਨੰਬਰ ਆਪਾਂ ਸੂਈ ਵੀ ਵੈੜ ਦਿਖਾ ਦਿੰਨੇ। ਸੂਆ ਕਿੰਨਵਾਂ ਜੀ ਇਹਦਾ?
ਇਹ ਬਾਈ ਤੀਜਾ ਸੂਆ।
ਕਦੋਂ ਸੂਈ ਹੈ ਜੀ?
ਸੂਈ ਨੂੰ ਬਾਈ ਥੋੜਾ ਟਾਈਮ ਹੀ ਹੋਇਆ ਜਿਹਨੂੰ, 2-2.5 ਘੰਟੇ ਜੇਰ ਤੋਰੀ ਵੀ ਆ।
ਜੇਰ ਪੈਣੀ ਬਾਕੀ ਹੈ, ਜਦੋਂ ਪੈ ਜੂਗੀ ਉਹਦੀ ਵੀਡੀਓ ਵਗੈਰਾ ਤੁਸੀਂ ਬਾਈ ਕੋਲੋਂ ਲੈ ਲਿਓ।
ਬਰਾੜਾ ਬਾਕੀ ਨਾ ਵੱਛੀ ਦਿਖਾ ਦੇ ਵੱਛੀ।
ਬੱਚਾ ਬਾਹਲਾ ਨਿੱਗਰ ਦਿੱਤਾ ਹਨਾ, ਐਨ ਸੰਭਿਆ ਪਾਲਿਆ ਪੂਰਾ।
ਮੈਂ ਕਹਦੇ ਯਾਰ ਸੀਮਨ ਬਹੁਤ ਚੰਗਾ ਲੱਗਿਆ, ਮੈਂ ਭੁੱਲ ਗਿਆ ਨੀ ਕਿਹੜੇ ਦਾ ਆਖਿਆ ਸੀ ਉਹਨਾਂ ਨੇ, ਗੱਪ ਨਹੀਂ ਮਾਰਨਾ, ਉਹਦੇ ਕੋਲੋਂ ਨਹੀਂ ਛੱਡਣਾ।
ਨਿੱਗਰ ਨਰੋਈ ਬਾਹਲੀ ਆ।
ਕਿਉਂਕਿ ਆਈ ਆਪਣੇ ਗਵਾਂਢ ਪਿੰਡੋਂ ਹੀ ਆ, ਮੈਂ ਉਹਨੂੰ ਸਾਰਾ ਤੁਹਾਨੂੰ ਡਿਟੇਲ ਲੈ ਕੇ ਦਊਂ ਕਿਹੜੇ ਸੀਮਨ ਦੀ, ਜਿਹੜਾ ਭੈਣ ਭਰਾ ਸੌਦਾ ਕਰੂਗਾ ਨਾ, ਆ ਵੱਛੀ ਦਾ ਰਿਕਾਰਡ ਉਹਨਾਂ ਕੋਲ ਲਿਖਿਆ ਪਿਆ ਦਊਂਗਾ ਮੈਂ।
ਕੱਢਿਆ ਥੋੜਾ ਕਨਾ ਬੋਲਾ?
ਹਾਂ ਕੱਢਿਆ ਬਾਈ, 5-6 ਕਿਲੋ ਚੋਤਾ ਸੀ।
ਕਿੰਨਾ ਕੁ ਕੱਢਿਆ? ਥਣਾ ਥੁਣਾ ਦੀ ਓਕੇ ਆ ਜਮਾ?
ਜਮਾਂ ਵੀਰੇ ਓਕੇ।
ਠੀਕ ਆ, ਮੋਟਾ ਮੱਝਾਂ ਵਰਗਾ ਥਣ।
ਬਾਈ ਬਰਾੜਾ ਦੁੱਧ ਨੇ 25-26 ਕਿਲੋ ਦਿੱਤਾ ਦੂਜੇ ਸੂਏ।
ਪਿਛਲੇ ਸੂਏ।
ਹਾਂ, ਐਤਕੀ 27-28 ਲੀਟਰ ਦੁੱਧ ਦਊਗੀ, ਪਰ ਆਪਾਂ ਕਹਿ ਕੇ 25 ਦੇਵਾਂਗੇ।
ਤੋਰ ਦੀ।
ਦੁੱਧ ਹੁੰਦਾ ਬਾਕੀ ਆਪਦੀ ਸੇਵਾ ਦਾ।
ਦੁੱਧ ਸੇਵਾ ਦਾ। ਖੁੱਲੇ ਚ ਤੋਰ ਮਾੜਾ ਜਿਹਾ ਇਹਨੂੰ, ਆਪਾਂ ਹਵਾਨਾ ਹੂਨਾ ਦਿਖਾ ਕੇ ਨੇੜੇ ਤੋਂ ਲੈ ਕੇ। ਸੂਆ ਤੀਜਾ ਸੂਈ ਹੈ ਜੀ, 2-2.5 ਘੰਟੇ ਬਾਈ ਸਮਾਂ ਦੱਸਦਾ, ਸੂਈ ਨੂੰ ਸਮਾਂ ਹੋ ਗਿਆ। ਜੇਰ ਪੈਣੀ ਹਜੇ ਬਾਕੀ ਆ, ਉਹ ਤੁਸੀਂ ਬਾਈ ਕੋਲੋਂ ਵੀਡੀਓ ਵਗੈਰਾ ਲੈ ਲਿਓ ਜਦੋਂ ਪੈ ਜੂਗੀ। ਪਹਿਲੀ ਚਵਾਈ ਚ 5-6 ਕਿਲੋ ਬਾਈ ਦੱਸਦਾ ਕਿ ਆਪਾਂ ਬੌਹਲੀ ਕੱਢ ਲਈ। ਇਹਦਾ ਪਲੱਸ ਪੁਆਇੰਟ ਇਹ ਮਿਲ ਜਾਣਾ ਬਈ ਮਗਰ ਤੁਹਾਨੂੰ ਬਾਹਲੀ ਟੌਪ ਦੀ ਵੱਛੀ ਮਿਲਣੀ ਆ, ਬਾਹਲੀ ਨਿੱਗਰ ਨਰੋਈ, ਜਿਵੇਂ ਜੰਮਦਾ ਬੱਚਾ, ਬੇਲ ਗਰੋਥ ਬਹੁਤ ਆ ਬੱਚੇ ਦੀ। ਤੇ ਬਾਕੀ ਵੀਰੇ ਸੰਭੀ ਪਲੀ ਵੇਲ ਵਾਲੀ ਵਹਿੜ ਆ, ਹਵਾਨਾ ਸੋਹਣਾ, ਫਿਟਨੈਸ ਵਾਲਾ।
ਉਹ ਜਾਈ ਮਾੜਾ ਉਧਰ ਬਾਈ, ਤੂੰ ਇੱਥੇ ਖੜਾ ਕਰ, ਉਹ ਵੱਛੀ ਦੁੱਧ ਚੁੰਘਦੀ ਗਾਂ ਦਾ।
ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ। ਬਾਈ ਦੱਸਦਾ ਕਿ ਦੁੱਧ ਤਾਂ ਮਾਲਕਾਂ ਨੇ ਜ਼ਿਆਦਾ ਕਹਿ ਕੇ ਦਿੱਤੀ ਆ, ਪਰ ਆਪਾਂ 25 ਕਿਲੋ ਕਹਿ ਕੇ ਦੇਣੀ ਆ।
ਬਰਾੜਾ ਜੇ ਇਹਨੇ ਨਾ ਦੁੱਧ ਦਿੱਤਾ, ਪਰ ਬਾਈ ਦਊ ਕਿਹੜੀ ਗਾਂ?
ਭਾਂਡਾ ਬਹੁਤ ਚੰਗਾ।
ਭੈਣਾ ਝੂਰਗਾ ਦੀ ਬੋਰੀ ਜਿੱਡਾ ਦਾ ਲੇਵਾ ਲਾਈ ਫਿਰਦੀ ਆ।
ਠੀਕ ਆ, ਮਿਲਕ ਵੇਨ ਵੀ ਚੈੱਕ ਕਰ ਲਓ।
ਹਾਂ
ਬਾਕੀ ਵੀਰੇ ਧੁੰਨੀ ਤੋਂ ਲੈ ਕੇ ਹਵਾਨਾ ਸਟਾਰਟ ਹੋ ਜਾਂਦਾ ਹੈ ਨਾ।
ਹਾਂ ਬਾਈ, ਦੁੱਧ ਜਿਹੜੀ ਹੁਣ ਭਾਂਡੇ ਨੀ ਦੁੱਧ ਦੇਣਾ, ਭਾਂਡਾ ਤਾਂ ਕਰਮ ਵਾਲੀ ਦਾ ਕਿੱਡਾ ਲੱਗਿਆਗਾ ਸੁੱਖ ਨਾਲ।
ਬਾਕੀ ਵੀਰੇ ਜਿਹੜੇ ਹਿਸਾਬ ਨਾਲ ਹਨਾ ਬਾਈ ਨਿੱਗਰ ਬੱਚਾ ਦਿੱਤਾ, ਉਹ ਹਿਸਾਬ ਨਾਲ ਸੂਆ ਮੰਨਿਆ ਨਹੀਂ ਵਹਿੜ ਨੇ, ਸੰਭੀ ਪਲੀ ਸੀਗੀ ਪੂਰੀ। ਤੇ ਨਹੀਂ ਜਿਹੜੇ ਹਿਸਾਬ ਨਾਲ ਜੱਫੇ 'ਚ ਨਹੀਂ ਆਉਂਦਾ ਬੱਚਾ।
ਬਾਈ ਖੁਰਾਕ ਬਥੇਰੀ ਦਿੱਤੀ ਆ, ਵੱਛੀ ਦਾ ਕੁਆਂਟਲ ਵਜਨ ਹੋਊਗਾ।
ਆ ਨਾੜੂਆ ਜਮਾ ਗਿੱਲਾ ਪਿਆ, ਕਰ ਲਓ ਚੈੱਕ। ਤੇ ਨਿੱਗਰ ਦੇਖ ਲਓ, ਬਾਹਲਾ ਨਿੱਗਰ ਬੱਚਾ।
ਕੋਈ ਭਾਲ ਨਹੀਂ ਬਰਾੜਾ, ਲੂੰ ਵਰਗਾ ਲੇਵਾ ਐ ਨੀ ਗਾ ਵੀ ਅਗਲਾ ਕਹੂ ਕੋਈ ਲੇਵੇ ਨੂੰ ਭਾਲ ਆ ਜਾਂ ਸੋਜ ਆ, ਨਿਰਾ ਦੁੱਧ ਹੀ ਆ ਬਸ।
ਨਿਰਾ ਦੁੱਧ ਵਾਲਾ ਹੀ ਆ ਲੇਵਾ। ਜਾਇਜ਼ ਡਿਮਾਂਡ ਇਹਦੀ?
ਇਹਦਾ 75 ਮੁੱਲ ਆ ਬਰਾੜਾ।
ਹੋ ਜੂ ਮਾੜਾ ਮੋਟਾ?
ਮੁੱਲ ਲੋਕ ਉਹ ਜਿਹਦਾ 1.25 ਲੱਖ ਮੰਗ ਲੈਂਦੇ ਆ ਤੇ ਜਾਈ ਦਾ ਲੈਣ।
ਓਨੇ ਦੀ ਮਗਰ ਵੱਛੀ ਤਿਆਰ ਹੋ ਜਾਣੀ ਸਾਲ ਨੂੰ, ਜਿਹੜੇ ਹਿਸਾਬ ਨਾਲ ਵੱਛੀ ਦੀ ਗਰੋਥ ਗਰੂਥ ਆ।
ਬਰਾੜਾ 100 ਕਿਲੋਮੀਟਰ ਤੱਕ ਇਹਦਾ 75 ਚ ਪਹੁੰਚ ਹੋ ਜਾਊਗੀ।
100 ਕਿਲੋਮੀਟਰ ਤੱਕ?
ਹਾਂ।
ਠੀਕ ਆ, 100 ਕਿਲੋਮੀਟਰ ਤੱਕ।
ਚਾਹੇ ਆਪਦਾ 2000 ਰੁਪਏ ਛੋੜ ਕਰਾ ਲੈਣ ਮੈਥੋਂ।
ਹਾਂ, ਜੇ ਕਈ ਵਾਰ ਅਗਲੇ ਨੂੰ ਗੱਡੀ ਹੁੰਦੀ ਹੈ, ਸਾਧਨ ਆਪਦਾ ਹੁੰਦਾ ਹਨਾ।
ਜੇ ਆਪਦੀ ਗੱਡੀ ਹੁੰਦੀ ਅਗਲੇ ਕੋਲ। ਹਾਂ, ਨਹੀਂ ਪਹੁੰਚ ਕਰਦਾ।
ਜੇ ਤਾਂ ਪਹੁੰਚ ਨਹੀਂ ਕਰਾਉਣੀ ਤਾਂ 73,000 ਦੀ ਆ, ਜੇ ਪਹੁੰਚ ਕਰਾਉਣੀ ਫਿਰ 75,000 ਦੀ ਆ।
ਹਾਂ,
ਤੇ ਨਗ ਨੰਬਰ ਆ ਗਿਆ ਬਈ ਆਪਣਾ 3 ਜਰਸੀ। ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜਾ ਓਰੀਜਨਲ ਸੂਈ ਆ ਵੀਰੇ।
ਕਦੋਂ ਸੂਈ ਆ ਜੀ ਇਹ?
ਇਹ ਸੂਈ ਆ ਕੱਲ ਇਸ ਟਾਈਮ ਸ਼ਾਮ ਨੂੰ।
ਸ਼ਾਮ ਨੂੰ। ਬੱਚਾ ਜੀ ਇਹਦਾ?
ਬੱਚਾ ਬਾਈ ਐਕਸਪਾਇਰ ਹੋ ਗਿਆ ਇਹਦਾ, ਮਰ ਗਿਆ।
ਹਾਂ, ਉਹਦੀ ਵੀਡੀਓ ਵਗੈਰਾ ਹੈਗੀ ਆ?
ਹਾਂ ਬਾਈ ਹੈਗੀ ਆ, ਤੇ ਬੱਚਾ ਸਾਹਮਣੇ ਉਹ ਮਾਰਦੇ, ਉਹ ਬੋਰੀ ਹੇਠਾਂ ਪਿਆ।
ਪਿਆ ਤਾਂ ਉਹ ਬੋਰੀ ਥੱਲੇ ਹੀ। ਹਾਂ।
ਇਹ ਨਾ ਬਾਈ ਇਹ ਸੂਣ ਲੱਗੀ ਤੇ ਖੜੀ ਹੋ ਗਈ, ਅਗਲਾ ਕਹਿੰਦਾ ਪਤਾ ਨਹੀਂ ਕਿਹੜੀ ਗੱਲੋਂ ਮਰ ਗਿਆ। ਜਦੋਂ ਸੂਣ ਲੱਗੀ ਖੜੀ ਹੋ ਗਈ, ਜਦੋਂ ਮੈਂ ਖਿੱਚਿਆ ਤੇ ਬੱਚੇ ਦਾ ਨਾ ਨਾੜੂਆ ਪੱਟਿਆ ਗਿਆ, ਉਹਦੀ ਲੱਤਾਂ ਦੀਆਂ ਮਾਰਨ ਲੱਗਾ, 5 ਮਿੰਟਾਂ 'ਚ ਹੀ ਮਰ ਗਿਆ।
ਮਾਰੇ ਬੱਚਾ ਕੀ ਸੀ, ਬੱਚਾ ਕਿ ਵੱਛੀ?
ਹੁਣ ਤਾਂ ਜਦੋਂ ਮਿੱਟੀ ਬਣ ਗਿਆ।
ਹੁਣ ਤਾਂ ਮਿੱਟੀ ਆ, ਹੁਣ ਤਾਂ ਉਹ ਮਰਜ਼ੀ ਹੋਵੇ, ਚਲੋ।
ਵੱਛੀ ਸੀਗੀ, ਵੱਛੀ। ਹੈ ਵੱਛੀ ਸਾਹੀਵਾਲ ਜੀ ਸੀਗੀ।
ਜੇਰ ਜੂਰ ਕੰਪਲੀਟ ਪੈ ਗਈ?
ਸਾਰਾ ਕੁਝ ਓਕੇ। ਜੇਰ ਦੀ ਮੇਰੇ ਫੋਨ 'ਚ ਵੀਡੀਓ ਪਈ।
ਪ੍ਰੋਪਰ ਵੀਡੀਓ ਪਈ। ਕਿੰਨਾ ਕੁ ਬੋਲਾ ਤਿਆਰ ਆ?
ਭਾਈ 8 ਕਿਲੋ ਚੋ ਲਿਆ, 4-4 ਕਿਲੋ ਥੱਲੇ ਛੱਡ ਕੇ।
ਥੱਲੇ ਛੱਡ ਕੇ। ਨਿੱਗਰ ਨਰੋਈ?
ਦੁੱਧ ਨਿੱਗਰ ਨਰੋਈ ਆ, ਬਾਕੀ ਨਸਲ ਬਹੁਤ ਆ ਵੱਛੀ ਦੀ। ਬਦਾਮੀ ਰੰਗ ਆ, ਕੁਆਲਿਟੀ ਬਥੇਰੀ ਆ।
ਬਦਾਮੀ ਰੰਗ ਆ। ਜਾਤ ਜੂਤ ਪੂਰੀ ਚੰਗੀ ਆ। ਇਹ ਗੱਲ ਨਹੀਂ, ਜਾਤ ਵਾਲੇ ਪੱਖ ਤੋਂ ਕੋਈ ਕੱਚ ਨਹੀਂ ਵਹਿੜ ਦਾ। ਸਨੱਖ ਪੁਣਾ ਵੀਰੇ ਪੂਰਾ ਚੰਗਾ ਵਹਿੜ ਚ।
ਵੱਛੀ ਦੀ ਬੂਥੀ ਵੇਖ ਕਿੰਨੀ ਸੋਹਣੀ ਆ।
ਕੁਆਲਿਟੀ, ਥਣਾਂ ਦੀ ਗਾਰੰਟੀ ਹੈ ਜੀ ਜਮਾ?
ਓਕੇ ਓਕੇ, ਥਣਾਂ ਦੀ ਗਾਰੰਟੀ। ਕਈ ਭੈਣ ਭਰਾ ਕਹਿੰਦੇ ਬੱਚਾ ਮਰ ਗਿਆ ਵੀ ਹਿੱਲ ਚੁੱਲ ਕਰੂ।
ਅੱਛਾ।
ਭੂਰਾ ਵੀ ਨਹੀਂ ਬੱਚੇ ਦਾ ਕੀਤਾ ਕਰਮ ਵਾਲੀ। ਜਦੋਂ ਮਰ ਗਿਆ ਉਹਦੀ ਮੈਂ ਚਟਾਇਆ ਨਹੀਂ, ਉਹਦੀ ਪਾਸੇ ਕਰਤਾ।
ਉਹ ਫਿਰ ਪਹਿਲਾਂ ਹੀ ਕਰਤਾ ਨਾ।
ਓਹਲੇ ਕਰਤਾ, ਰੱਖ ਕੇ ਬਾਲਟੀ ਬਿਨਾਂ ਨੇੜੇ ਦਵਾਈ ਚੋ ਲਾ ਭਾਵਾਂ ਦੀ। ਠੰਡੀ ਬਥੇਰੀ ਆ।
ਠੀਕ ਆ, ਥਣ ਮੈਂ ਚੈੱਕ ਕਰਾ ਦਿੰਨਾ ਤੁਹਾਨੂੰ ਨੇੜੇ ਤੋਂ। ਸੋਹਣਾ।
ਥੋੜੀ ਜਿਹੀ ਲੇਵੇ ਨੂੰ ਭਲ ਹੈਗੀ ਆ।
ਭਲ ਹੈਗੀ। ਉਹਦਾ ਫਿਰ ਬਾਈ ਕੇਰਾਂ ਦਾ ਪਸ਼ੂ ਕਰਦਾ ਹੀ ਆ, ਇੱਕ ਅੱਧਾ ਦਿਨ ਤਾਂ ਕੇਰਾਂ ਦਾ ਹੋ ਹੀ ਜਾਂਦੀ। ਕਿੰਨਾ ਕੁ ਪਿਆ ਜੂ ਦੁੱਧ ਬਾਈ?
ਦੁੱਧ ਯਾਰ ਉਹਨਾਂ ਨੇ ਦੱਸਿਆ 14-15 ਕਿਲੋ ਦਿੱਤਾ, ਚੋ ਲਿਆ ਸੀਗਾ ਬੰਦੇ ਕਹਿੰਦੇ ਜਿੱਥੋਂ ਲੈ ਕੇ ਆਏ ਮਾਲਕ ਕਹਿੰਦੇ ਇਹਦੇ।
ਠੀਕ ਹੈ ਜੀ।
ਆਪਾਂ ਇੰਨਾ ਕੀ ਕਹਿ ਦੇ ਦਾਂਗੇ, 15-16 ਕਿਲੋ ਆਰਾਮ ਨਾਲ ਚਵਾ ਦੂਗੀ। ਬਾਕੀ ਨਾ ਵਹਿੜ ਬਰਾੜ ਗੁੱਦ ਵਾਲੀ ਆ, ਐ ਨੀਗਾ ਵੀ ਸੇਵਾ ਵਾਲੇ ਘਰੋਂ ਆਈ ਆ ਵਹਿੜ।
ਸੇਵਾ ਵਾਲੇ ਘਰੋਂ ਆਈ ਆ।
ਇਹ ਉਧਰੋਂ ਨੀ ਅਗਲਾ ਸਮਝ ਲੈ ਕੋਈ ਵੀ ਹਿਮਾਚਲ ਦੀ ਹੋਊਗੀ। ਘਰੇ ਭੇਜ ਦੂੰ ਜਿੱਥੋਂ ਆਈ, ਆਪਣੀ ਲੋਕਲ ਹੀ ਆ।
ਠੀਕ ਆ। ਛੋਟਾ ਜਿਹਾ ਭਾਅ ਇਹਦਾ?
ਬਰਾੜਾ ਹੁਣ ਤਾਂ ਬਸ ਸਾਵੇਂ ਸਿੱਧਾ ਹੀ ਕਰਨੇ ਆ, ਨਫੇ ਵਾਲੇ ਪਾਸੇ ਹੈ ਨਹੀਂ।
ਜੇ ਤਾਂ ਬੱਚਾ ਹੁੰਦਾ ਤਾਂ ਬਾਹਲੇ
ਨਾ ਤਾਂ ਬਾਈ ਬੱਚਾ ਲਾਇਆ ਤੇ ਨਾ ਲਾਉਣਾ। ਮਰਿਆ ਤਾਂ ਮਰਿਆ ਹੀ ਕਹਿਣਾ।
ਇਹ ਤਾਂ ਗੱਲ ਹੈਗੀ।
ਲਾਉਣ ਨੂੰ ਇਹ ਕੋਈ ਹੁਣ ਲਾਉਣ ਵਾਲਾ ਕੋਈ ਵੱਡੀ ਗੱਲ ਨਹੀਂ ਹੈਗੀ ਬਈ, ਇਹ ਸੱਜਰ ਆ। ਸੱਜਰ ਮਗਰ ਲਾ ਵੀ ਲਵਾਂਗੇ, ਕੋਈ ਡਰ ਨਹੀਂ ਹੈਗਾ ਵੀ ਅਗਲਾ ਕਹਿੰਦਾ ਇਸ ਸਬੂਤ ਜਾਂ ਸੋਹਣਾ ਲੱਗਦਾ ਜਾਨਵਰ। ਪਰ ਆਪਾਂ ਨਹੀਂ ਲਾਉਣਾ।
ਗਲਤ ਕੰਮ।
ਤੋਕੜ ਮਗਰ ਲਾਉਣਾ ਮਾੜਾ।
ਜਾਇਜ਼ ਡਿਮਾਂਡ ਇਹਦੀ?
ਇਹ ਬਰਾੜਾ ਮੁੱਲ ਮੁੱਲ ਕਰਾਉਣਾ 55। ਇਹ 52 ਦੀ ਵਹਿੜ ਦਊਂਗਾ।
ਜੇ ਬੱਚਾ ਹੁੰਦਾ 70,000 ਦੀ ਸੀ ਉਹ।
ਚਲੋ ਉਹ ਤਾਂ ਯਾਰ ਹੁਣ ਬਈ ਜਿਹੜੇ ਕਰਮ ਆ ਜਾਣ ਉਹੀ ਮਿਲਣੇ।
52,000 ਦੀ ਵਹਿੜ ਦੇ ਦਾਂਗੇ ਜੀ। ਤੇ ਨਗ ਨੰਬਰ ਆ ਗਿਆ ਬਈ ਆਪਣਾ 4।
ਚੱਲ ਪੁੱਤ।
ਇਹ ਵੀ ਬਾਹਰ ਨੂੰ ਲਿਆਈ। ਇਹਦਾ ਸੂਆ ਕਿੰਨਵਾਂ ਜੀ?
ਇਹਦਾ ਬਈ ਦੂਜਾ ਸੂਆ ਕਹਿ ਕੇ ਦਿੱਤੀ ਆ।
ਠੀਕ ਆ।
ਇਹ ਦੂਜੇ ਸੂਏ ਆਏ ਤੇ ਗੱਭਣ ਆ ਵੀਰੇ।
ਕਿੰਨੇ ਸਮੇਂ ਦੀ?
ਇਹ 2.5 ਮਹੀਨੇ ਦੀ ਕਲੀਅਰ।
ਦੁੱਧ ਜੀ?
ਦੁੱਧੋਂ ਬਈ ਯਾਰ ਕਿਲੋ ਕਿਲੋ ਆਪਾਂ ਡਰਾਈ ਮੰਨ ਕੇ ਲਿਆਂਦੀ, ਥਣ ਪਾਸ ਕਰੋ, ਕਿਲੋ ਕਿਲੋ ਦਿੰਦੀ।
ਕਿਲੋ ਖੰਡ ਹੀ ਦਿੰਦੀ ਆ।
ਅਗਲਾ ਆਪਾਂ ਦੀ ਡਰਾਈ ਮੰਨ ਕੇ ਲਵੇ।
ਡਰਾਈ ਮੰਨ ਕੇ ਸੌਦਾ ਕਰੇ, ਕਿਉਂਕਿ ਹੋਰ ਵੱਧ ਤੋਂ ਵੱਧ 5
ਬਾਈ ਇਹ ਸੇਵਾ ਕਰ ਲੈਣਗੇ, ਆਈ ਆਓ ਜੇ ਘਰੋਂ ਜ਼ਿਆਦੇ ਪਸ਼ੂਆਂ ਚੋਂ। ਮੈਂ ਤਾਂ ਬਾਈ ਗੱਭਣ ਦੇ ਪੈਸੇ ਦੇ ਕੇ ਆਂਦੇ ਆਪਾਂ ਹਨਾ, ਦੁੱਧ ਦੇ ਨਹੀਂ ਪੈਸੇ ਦਿੱਤੇ।
ਆਪਾਂ ਨੂੰ ਦੁੱਧ ਨਾਲ ਕੋਈ ਨਹੀਂ।
ਦੁੱਧ ਨਾਲ ਕੋਈ ਨਹੀਂ, ਕੋਈ ਇੰਨੀ ਕੁ ਦਾ ਕੀ ਚੋਣਾ। ਜੇ ਕੋਈ ਸੇਵਾ ਕਰ ਲੈ, 4 ਦਿਨ ਸਾਂਭ ਸੰਭਾਲ ਹੋ ਗਈ, ਲੇਟੀ ਲੂਟੀ ਪੈ ਗਈ ਇਹਨੂੰ, ਦੁੱਧ ਚ 5-6 ਕਿਲੋ ਦੇਣ ਲੱਗ ਗਿਆ, ਉਹਦਾ ਖਰਚਾ ਮੋੜ ਲੱਗ ਜੂ। ਕਿਉਂਕਿ ਗੱਭਣ ਥਾਂ ਤੇਰੇ ਕੋਲੇ ਹੋਇਆ ਬਾਈ, ਹੁਣੀ ਚੈੱਕ ਕਰਾਈ ਆ, ਠੰਡਾ ਟੀਕਾ ਲੱਗ ਗਿਆ ਤੇ ਅੱਜ ਹੀ ਚੈੱਕ ਕਰਾਈ ਆ।
ਬਾਕੀ ਯਾਰ ਵੀਰੇ ਆਪਦਾ ਚੈੱਕ ਕਰਾ ਕੇ ਲੈ ਕੇ ਜਾਵੇ ਕੋਈ ਵੀ ਵੀਰ ਆਪਦਾ ਡਾਕਟਰ ਸਾਹਿਬਾਨ।
ਬਾਈ ਮੈਂ ਗਾਰੰਟੀ ਆਪਦੀ ਕਲੀਅਰ ਕਰ ਲਈ ਆ, ਆਪਦੀ ਅਗਲਾ ਕਰਾ ਲਵੇ ਹਨਾ।
ਅਗਲਾ ਕਰਕੇ ਲੈ। ਥਣਾਂ ਦੀ ਓਕੇ ਆ ਜਮਾ ਜੀ?
ਜਮਾ ਓਕੇ ਵੀਰੇ, ਸਾਰਾ ਕੁਝ ਓਕੇ ਆ।
ਬਾਈ ਕਹਿੰਦਾ ਕਿਲੋ ਖੰਡ ਦੁੱਧ ਸੀਗਾ, ਪਰ ਤੁਸੀਂ ਜਮਾ ਡਰਾਈ ਮੰਨ ਕੇ ਆਇਓ। ਹਾਂ, ਜੇ ਕੋਈ ਸੇਵਾ ਸੰਭਾਲ ਕਰ ਲੂਗਾ ਤਾਂ ਦੁੱਧ ਇਹਦਾ ਵੱਧ ਸਕਦਾ।
ਬੜਾ ਬਾਕੀ ਥਣ ਵੇਖ ਕਿੱਡਾ ਚੰਗਾ, ਗੁਲਾਬੀ ਮੁੱਠੀ ਵਾਲਾ ਥਣ ਆ ਵਹਿੜ ਦਾ।
ਮੁੱਠੀ ਵਾਲਾ ਥਣ।
ਬਾਕੀ ਵਜਨ ਵਾਲੀ ਆ, ਕੱਦ ਵਾਲੀ ਆ। ਜਿਹਨੇ ਸਾਂਭ ਲਈ 60 65 ਦਾ ਤਿਆਰ ਹੋ ਜੂ ਮਾਲ।
ਇਹ ਤਾਂ ਗੱਲ ਹੈਗੀ ਆ।
ਬਾਹਲਾ ਤਾਂ ਆਪਾਂ ਨਹੀਂ ਕਹਿੰਦੇ।
ਬਾਹਲਾ ਤਾਂ ਨਹੀਂ ਕਹਿੰਦੇ। ਬਾਕੀ ਥਣ ਸੋਹਣੇ ਸਾਈਜ਼ ਦਾ ਲੱਗਿਆ ਵਾ।
ਕੋਈ ਸਾਈਡ ਨਹੀਂ, ਕੋਈ ਬਾਈ ਨਹੀਂ।
ਮੋਟਾ ਥਣ ਆ। ਇੱਕ ਹੋਰ ਵੀ ਆ, ਦੁੱਧ ਵੀ ਇਹਦਾ ਮੱਝਾਂ ਵਰਗਾ ਹੁੰਦਾ ਹੋਊਗਾ ਸੱਜਰ ਦਾ ਜਮਾ।
ਹਾਂ ਹਾਂ ਬਾਈ।
ਇਹਦਾ ਫਿਰ ਜਾਇਜ਼ ਡਿਮਾਂਡ ਛੋਟੀ ਜੀ।
ਬਰਾੜਾ ਜੇ ਮੁੱਲ ਕਰਾਉਣਾ ਤਾਂ 27 ਆ। 25 ਚ ਛੋੜ ਕਰ ਦੂੰਗਾ।
25 ਚੋਂ?
ਹਾਂ।
ਵੱਛੀਆਂ ਵਾਲੇ ਮੁੱਲ ਚ?
25 ਚੋਂ 500 ਛੋੜ।
500 ਛੋੜ।
ਆਫਰ ਹੀ ਆ ਇਹ ਤਾਂ।
24.5 ਆ, ਇਹ 500 ਦਾ ਕੀ ਹਿਸਾਬ ਕਿਤਾਬ ਆ?
ਓਏ ਲੋਕ 100 ਕਰਦੇ, ਆਪਾਂ 500 ਕਰਦੇ ਆ।
ਠੀਕ ਆ।
ਆਪਾਂ ਦੇ ਅਗਲੇ ਤੋਂ 70 ਦੀ ਲੈ ਲਗੇ ਗਾਂ, ਅਗਲਾ 100 ਹੀ ਦਿੰਦਾ ਬਾਈ, ਅੰਦਰ ਵੜ ਜਾਂਦਾ ਦੇ ਕੇ 100 ਰੁਪਈਆ।
ਠੀਕ ਆ। ਚਾਰ ਨਗ ਹੋ ਗਏ, ਪੰਜ ਨੰਬਰ
ਮੰਡੀ ਦੇ 50 ਰੁਪਈਏ ਛੋਟ ਚੱਲਦੀ।
ਠੀਕ ਆ। ਪੰਜ ਨੰਬਰ ਨਗ।
ਇਹ ਵੀਰੇ ਦੁੱਧ ਬਹੁਤ ਦਿੰਦੀ ਹੈ, ਜਮਾਂਦਰੂ ਤਿਲ ਥਣ ਆ।
ਕਿੱਧਰ?
ਚੈੱਕ ਕਰਾ ਦੇ ਇੱਕ ਬਹਿਣੀ ਦਾ ਮੂਹਰਲਾ, ਕੋਈ ਨਾੜ ਨਹੀਂ, ਕੋਈ ਗੰਢ ਨਹੀਂ।
ਠੀਕ ਆ।
ਗਲਤ ਕੰਮ ਨਾ ਕੀਤਾ ਨਾ ਕਰਨਾ। ਮੰਡੀ ਤੇ ਜਿਹੜੇ ਭੈਣ ਭਰਾ ਜਾਂਦੇ ਆ, ਉਹ ਬੰਦੇ ਨੂੰ ਜਿਵੇਂ ਮਰਜ਼ੀ ਵੇਚ ਲੈਣ।
ਮੰਨ ਲਾ ਉਦਾਂ ਪਤਾ ਨਹੀਂ ਲੱਗਦਾ।
ਜਮਾਂ ਹੀ ਨਹੀਂ ਪਤਾ ਲੱਗਦਾ, ਇੱਥੋਂ ਮਾਰਨੇ ਜਿਹੜੇ ਇੱਧਰ ਦੀ ਹੋ ਕੇ।
ਇੱਧਰ ਦੀ ਵੀ ਦਿਖਾ ਦਿੰਨੇ ਆ।
ਕੋਈ ਨਾੜ ਨਹੀਂ, ਕੋਈ ਗੰਢ ਨਹੀਂ, ਥਣ ਰੂੰ ਵਰਗਾ, ਕੋਈ ਲੇਵੇ ਚ ਗੰਢ ਨਹੀਂ। ਪਰ ਦੁੱਧ ਆਉਂਦਾ ਨਹੀਂ, ਮੈਂ ਤਿਲ ਕਰਕੇ ਲਈ ਆ ਬਾਈ।
ਠੀਕ ਆ।
ਤਿੰਨਾਂ ਥਣਾਂ ਦੇ ਪੈਸੇ ਲੈਣੇ ਆ।
ਠੀਕ ਆ।
ਹਾਂ।
ਕਿੰਨਾ ਕੁ ਸਮਾਂ ਕੱਢਦੀ ਆ?
ਇਹ ਬਾਈ ਮਾਲਕ ਦੇ ਦੱਸਣ ਦੇ ਹਿਸਾਬ ਨਾਲ ਵੀ 10 ਦਿਨ ਪਏ ਆ ਇਹਦੇ।
10 ਦਿਨ।
ਦੁੱਧ 24-25 ਲੀਟਰ ਚਵਾ ਆਂਦੀ ਆ ਬਰਾੜਾ, ਥੱਲੋਂ ਝੋਲ ਵੇਖ ਵਹਿੜ ਦਾ, ਲੈ।
ਜੁਗਾੜ ਬਹੁਤ
ਪੰਡ ਲਾ ਦੂ ਲੇਵੇ ਦੀ ਜਿੱਦੇ ਟਾਈਮ ਆ ਗਿਆ ਕਰਮ ਵਾਲੀ ਦਾ।
ਜੁਗਾੜ ਜੁਗੂੜ ਤਾਂ ਵੀਰੇ ਪੂਰਾ।
ਨਸਲ ਵੇਖ ਵਹਿੜ ਦੀ, ਜਰਸੀ ਵਾਲਾ ਬੂਥੀ ਏ।
ਨਿੱਗਰ ਨਰੋਈ ਆ, ਕੋਈ ਐ ਨੀ ਗਾ ਵੀ ਲਿੱਸੀ ਲਾਵੀਂ ਆ, ਹਨਾ।
ਖਾਂਦੀ ਪੀਂਦੀ ਬਥੇਰਾ, ਤੈਨੂੰ ਤੋਰ ਕੇ ਦਿਖਾਉਣਾ।
ਬਾਕੀ ਖਾਊ ਵੀਰੇ ਤਾਂ ਹੀ ਦੁੱਧ ਦੇਊ, ਜਿਹਨੇ ਖਾਧਾ ਨਾ ਉਹਨੇ ਦੁੱਧ ਵੀ ਕਿੱਥੋਂ ਦੇ ਦੇਣਾ।
ਵੇਖ ਵਹਿੜ ਦਾ, ਸਾਰੀਆਂ ਗਾਈਆਂ ਨਾਲੋਂ ਡਬਲ ਵਹਿੜ ਆ, ਫੁੱਲ ਭਾਰੀ ਵਜਨ ਵਾਲੀ ਵਹਿੜ।
ਕੁਆਲਿਟੀ ਦੇ ਪੱਖ ਤੋਂ ਪੂਰੀ ਚੰਗੀ ਆ, ਹਨਾ?
ਹੈਂ?
ਕੁਆਲਿਟੀ ਦੇ ਪੱਖ ਤੋਂ ਪੂਰੀ।
ਬਾਈ 75,000 ਦੀ ਵਹਿੜ ਸੀ ਜੇ ਚਾਰੇ ਥਣ ਚੱਲਦੇ ਹੁੰਦੇ ਤਾਂ।
ਅੱਜ ਫਿਰ ਕਿੰਨੇ ਚ ਦੇ ਦੇਣੀ ਆ?
ਅੱਜ ਆਪਾਂ 40 ਚੋਂ ਮਾਣ ਤਾਣ ਕਰਾਂਗੇ, ਮੁੱਲ 45 ਆ। 40 ਚੋਂ।
ਮੰਨ ਲਾ ਦੁੱਧ ਤਾਂ ਇਹਨੇ ਓਨਾ ਹੀ ਦੇ ਦੇਣਾ, ਉਹ ਤਾਂ ਚਲੋ ਜਮਾਂਦਰੂ ਤਿਲ ਆ, ਹਨਾ?
ਬਾਈ ਗੱਲ ਸੁਣ, ਭਾਅ ਵੀ ਕਿੱਥੇ ਹਟ ਗਿਆ। ਤੇ ਸੋਚ ਕੇ ਤਾਂ ਇਹਨੇ ਇਦੋਂ ਬਾਹਲੇ ਦੁੱਧ ਪਾ ਦੇਣਾ।
ਬਾਹਲੇ ਦਾ ਦੁੱਧ ਪਾ ਦੇਣਾ।
ਬਰੀਕ ਹੀ ਰਹਿ ਜਾਣਾ।
ਹਾਂ, ਜੇ
40 ਚ ਬਰਾੜਾ 1000 ਛੋੜ ਕਰੂੰਗਾ।
39 ਦੀ।
39 ਦੀ ਵਹਿੜ ਦਊਂਗਾ, ਮੁੱਲ 45 ਆ। ਕਈ ਭੈਣ ਭਰਾ ਇਹ ਨਾ ਕਹਿ ਦੇਣ ਬਾਈ ਤੂੰ ਤਾਂ ਮੰਗਿਆ 39 ਸੀ। ਬਾਈ ਹੋਰ ਘਟ ਜਾਊਗਾ, ਹੋਰ ਨਹੀਂ ਘਟਣਾ। ਫੇਰ ਇਹਨੂੰ ਘਰੇ ਚੋਊਂਗਾ।
ਠੀਕ ਆ।
ਹਾਂ।
ਕਿਉਂਕਿ ਦੁੱਧ ਬਾਹਲੇ ਦਾ ਪਾ ਦੇਣਾ, ਮੁੱਲ ਕੁਛ ਵੀ ਨਹੀਂ ਇਹਦਾ।
ਬਾਈ ਹੁਣ ਗੱਲ ਸੁਣ, ਪਸ਼ੂ ਰੱਖਣ ਨੂੰ ਕਿੰਨੇ ਕੁ ਰੱਖੀ ਜਾ ਕੇ। ਪਰ ਇਹ ਜਿਹੜਾ ਬੰਦਾ ਲੈ ਗਿਆ ਉਹਨੂੰ ਸੌਦਾ ਮਾੜਾ ਨਹੀਂ ਹੈਗਾ।
ਨਹੀਂ ਮਾੜਾ। ਦੁੱਧ ਵਾਲੇ ਵੀਰ
ਜੇ ਵੱਛੀ ਦੇਗੀ ਤੇ ਜਮੇ ਚਿੱਠੇ ਲਾ ਦੂਗੀ।
ਫੇਰ ਤਾਂ ਬਸ, ਫੇਰ ਤਾਂ ਜਮਾ ਹੀ ਫੁੱਲ।
ਨਸਲ ਬਹੁਤ ਚੰਗੀ ਆ, ਜਿਹੜਾ ਡਾਕਟਰ ਹੁਣ ਇੱਥੋਂ ਗਿਆ, ਟੀਕਾ ਪੂਰਾ ਚੰਗਾ ਲੱਗਿਆ ਇਹਦੇ।
ਅੱਛਾ।
ਹਾਂ, ਆਪਣਾ ਭਰਾ ਹੀ ਆ, ਆਪਣੇ ਕੋਲ ਹੀ ਆਉਂਦਾ ਬਹੁਤ ਟਾਈਮ ਦਾ।
ਠੀਕ ਆ।
ਤੇ ਸੀਮਨ ਇਹਦੇ ਕੋਲ ਚੰਗੇ ਹੀ ਹੁੰਦੇ ਆ।
ਠੀਕ ਆ।
HF ਦਾ ਵਧੀਆ ਸੀਮਨ ਲੱਗਿਆ ਜੇ ਵੱਛੀ ਦੇ ਗਈ ਤਾਂ।
ਚਲੋ ਫਾਇਦਾ ਉਹ ਅਗਲੇ ਦਾ।
ਦੁੱਧ ਬਈ ਰੁੱਤ ਆ, ਬਾਕੀ ਖਾਂਦੀ ਪੀਂਦੀ ਬਥੇਰਾ। ਹੈਂ, ਠੰਡੀ ਬਥੇਰੀ ਆ।
ਢਿੱਲ ਬਹੁਤ ਪਈ ਆ ਹਵਾਨੇ 'ਚ।
ਆ ਵੇਖੀ ਨੇੜੇ ਹੋਈ। ਥੋੜਾ ਤੇਥੋਂ ਡਰ ਜਾਂਦੀ ਆ। ਆ ਵੇਖੀ।
ਢਿੱਲ ਲਫਾਫਾ ਹੀ ਪਿਆ ਹਜੇ ਤਾਂ।
ਲੈ ਬਰੀਕੀ ਵੇਖ ਲੇਵੇ ਦੀ। ਲੈ।
ਆ ਸਾਰੀ ਢਿੱਲ ਕੱਢ ਕੇ ਸੂਣਾ, ਡਾਲੇ ਲਾ ਕੇ ਸੂਗੀ ਜੰਮ।
ਰਬੜ ਵਾਂਗੂ ਵਾਧਾ।
40,000 ਚ ਆਉਂਦਾ ਵੀ ਕੀ ਆ, ਵੱਛੀ ਦਿੰਦਾ ਬਈ ਅੱਜ ਕੱਲ ਅਗਲਾ।
ਬਾਈ ਇਹ ਭਾਅ ਕਿਸੇ ਨੇ ਦੇਣਾ ਨਹੀਂ। ਅਗਲਾ ਕਹਿੰਦਾ ਬਾਈ ਉਦੋਂ ਬਾਹਲੇ ਦੁੱਧ ਪਾ ਲਾਂਗੇ।
ਇਹ ਤਾਂ ਗੱਲ ਹੈਗੀ ਆ। ਤੇ ਨਗ ਨੰਬਰ ਆ ਗਿਆ ਆਪਣਾ ਬਾਈ 6। ਸੂਆ ਕਿੰਨਵਾਂ ਜੀ ਇਹਦਾ?
ਡਾਕਟਰ ਇਹਦਾ ਬੱਚਾ ਹੀ ਦੂਜਾ ਵੀਰੇ, ਇਹ ਬੱਚਾ ਹੀ ਮੰਨ ਤੂੰ, ਖੀਰੀ ਆ ਮੂੰਹ ਦੀ, ਅਜੇ ਦੋ ਦੰਦ ਚੱਕਦੀ ਆ।
ਸਟਾਰਟ ਹੀ ਕੀਤੇ, ਬੱਚਾ ਹੀ ਆ ਪਰ ਸੁਨੱਖ ਬਣਾ ਬਹੁਤ ਆ ਹਨਾ।
ਹਾਂ, ਆਪਾਂ ਚੈੱਕ ਕਰਾਵਾਂਗੇ ਦੰਦ ਵੀਰੇ ਇਹਦੇ।
ਕਦੋਂ ਸੂਈ ਆ ਇਹ?
ਇਹ ਸੂਈ ਨੂੰ 4-5 ਦਿਨ ਹੋ ਗਏ ਬਾਈ।
ਬੱਚਾ ਕੀ ਆ?
ਨਾੜੂਆ ਨਾਲ ਆ, ਵੱਛੀ ਆ ਪੂਰੀ ਟੌਪ ਕਲਾਸ ਦੀ।
ਮਗਰ ਵੀ ਵੱਛੀ ਆ ਆਪ, ਇੱਕ ਉਹ ਸੇਮ ਪ੍ਰਿੰਟ ਹੀ ਆਇਆ ਆਪਦੇ ਵਾਲਾ ਹਨਾ ਇਹਦਾ।
ਨਸਲ ਵੇਖ ਵੱਛੀ ਦੀ ਕਿੰਨੀ ਚੰਗੀ।
ਬੱਚਾ ਪੂਰਾ ਚੰਗਾ ਵੀਰੇ, ਨਾੜੂਆ ਨਾਲ ਆ, ਜੇਰ ਜੂਰ ਕੰਪਲੀਟ ਪੈ ਗਈ ਬਾਈ?
ਸਾਰਾ ਕੁਛ ਓਕਾ ਬਾਈ, ਜਮਾਂ ਸਾਫ ਪਈ, ਸੁੱਕੀ ਪਈ ਆ ਬਸ।
ਕਿੰਨਾ ਕੁ ਬੋਲਾ ਤਿਆਰ ਆ ਜੀ?
ਬੋਲਾ ਤਾਂ ਵੇਖੀ, ਫਿਕਸ ਆਰਡਰ ਵੇਖੀ ਵੱਛੀ ਦੇ। ਲੈ।
ਥਣ ਚੈੱਕ ਕਰ।
ਚੱਕੀ ਮੋਬਾਈਲ ਮਾੜਾ ਜਿਹਾ, ਲੈ।
ਲਓ ਚੈੱਕ ਕਰੋ, ਕੱਟ ਵਾਲਾ ਹਵਾਨਾ।
ਜਾਂਘਿਆ ਜਿਹਾ ਲੇਵਾ ਬਾਈ ਨੇ, ਨਾੜਾਂ ਜਿਹਦਾ ਤੇ ਕੱਢੀ ਜਾਣਾ ਕਰਮ ਵਾਲੀ ਨੇ। 13-14 ਕਿਲੋ ਆਪਾਂ 12 ਕਹਿ ਕੇ ਦਵਾਂਗੇ ਵੀਰੇ।
ਅੱਜ 12 ਕਿਲੋ ਤਿਆਰ ਆ?
ਆਪਾਂ 12 ਕਹਿ ਕੇ ਦਵਾਂਗੇ, ਦੁੱਧ ਜ਼ਿਆਦੇ ਆ।
ਠੀਕ ਆ।
ਜਿਹੜਾ ਭੈਣ ਭਰਾ ਮੱਛੀ ਥੋੜਾ ਥਣ ਨਾ ਤਾਂ ਮਸ਼ੀਨੀ ਆ, ਮੁੱਠੀ ਚ ਆਉਂਦਾ, ਥੋੜਾ ਥਣ ਬਰੀਕ ਆ, ਵਿਖਾ ਦੇ।
ਉਦਾਂ ਨਹੀਂ।
ਕਈ ਭੈਣ ਭਰਾ ਸਾਈ ਪਾ ਕੇ ਬਾਅਦ ਚ ਨਾ ਇੱਥੇ ਆ ਕੇ ਕਹਿਣ ਵੀ ਥਣ ਬਰੀਕ ਆ। ਆਪਦੀ ਗੌਰ ਨਾਲ ਵੇਖ ਕੇ ਸਾਰਾ ਕੁਝ ਚੰਗੀ ਤਰ੍ਹਾਂ ਆਪਾਂ ਨੂੰ ਮੇਥੋਂ ਵੀਡੀਓ ਪਵਾ ਕੇ ਫੇਰ ਮੇਰੇ ਨਾਲ ਸਾਈ ਕਰਨੀ ਹੈ ਬੈਠ ਦੀ।
ਆ ਲੋ। ਮਸ਼ੀਨ ਵਾਲੇ ਨੂੰ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ।
ਮਸ਼ੀਨ ਵਾਲਾ ਤਾਂ ਬਾਈ ਜਮਾ ਛੋਟਾ ਜਿਹਾ ਥਣ ਵਾਲਾ ਵੀ ਲੈ ਲੈਂਦੇ ਕਿਉਂਕਿ ਹਾਂ, ਇਹ ਥਣ ਇਹ ਥਣ ਨੂੰ ਵੀਰੇ ਮਟੈਟਸ ਨਹੀਂ ਹੁੰਦੀ, ਬਾਹਰ ਲੈ ਕੇ ਤਾਂ ਐਡੇ ਥਣ ਨੂੰ ਖਿੱਚ ਕੇ ਲੈ ਜਾਂਦੇ ਗਾਂ ਨੂੰ।
ਉਹ ਤਾਂ ਭੱਜ ਕੇ ਲੈਂਦੇ ਆ। ਨਹੀਂ ਆਉਂਦੀ।
ਵੇਖ ਆਰਡਰ ਵੇਖ ਵੱਛੀ ਦਾ।
ਆਰਡਰ ਬਹੁਤ ਆ।
ਪਈਆਂ ਨਾ ਪੱਟਾਂ 'ਚ ਫਸਿਆ ਪਿਆ ਕਰਮ ਵਾਲੀ ਦਾ ਲੇਵਾ।
ਬੱਚਾ ਹੀ ਆ ਬਾਕੀ ਹਜੇ ਨਾ।
ਆਹ ਦੰਦ ਚੈੱਕ ਕਰਾਉਣਾ ਵੀਰੇ।
ਲਿਆ, ਕੋਈ ਗੱਲ ਨਹੀਂ, ਕਰ ਲੈ ਇਹਨੂੰ, ਬੰਨ ਲਾ।
ਇਹਨੂੰ ਕਰ। ਆ ਜਾ ਪੁੱਤ, ਬਾਕੀ ਠੰਡੀ ਬਥੇਰੀ ਆਈ, ਮੂੰਹ 'ਚ ਪਟਾ ਲੈਂਦੀ, ਕਈ ਮੂੰਹ ਨਹੀਂ
ਪਟਾਉਂਦੇ। ਕੋਈ ਹੈ ਨਹੀਂ। ਲਓ।
ਦੋ ਦੰਦ ਆ ਲੈ।
ਆ ਚੱਕੋ ਜਮਾ ਐਂਡ।
ਬੱਚਾ ਹੀ ਆ।
ਇਹਦਾ ਭਾਅ ਛੋਟਾ ਜਿਹਾ।
ਮੁੱਲ 55, 52 ਦੀ ਦੇ ਦਾਂਗੇ।
52 ਦੀ ਦੇ, ਇਹ ਚ ਨਹੀਂ 500 ਛੋਟ ਕਰਨੀ?
ਕਰ ਦਾਂਗੇ।
ਠੀਕ ਆ।
ਕਰ ਦਾਂਗੇ, ਕਰ ਦਾਂਗੇ।
ਠੀਕ ਆ। ਬਾਕੀ ਸੋਹਣਾ ਹਵਾਨਾ।
ਬਰਾੜਾ ਗੱਲ ਸੁਣ ਲਾ, ਜਿਹੜਾ ਆ ਭਾਅ ਦੇ ਰਿਹਾ ਨਾ, ਇਹ 50 ਦੀ ਤੋਕੜ ਗੱਭਣ ਵਿਕ ਜਾਣੀ ਆ ਵੱਛੀ ਲਾ ਕੇ।
ਬਾਕੀ ਆਏ ਨਾ ਬਾਈ, ਦੋ ਨਗ ਮਿਲਨੇ ਆ।
ਹਾਂ, ਵੱਛੀ ਦੀ ਕੁਆਲਿਟੀ ਦੇਖ ਕਿੰਨੀ ਚੰਗੀ ਹੈ ਕਰਮ।
ਦੋ ਨਗ ਮਿਲਨੇ ਆ, ਇਹਨੇ ਵੀ ਆਉਂਦੇ ਸੂਏ ਨੂੰ ਵਧਣਾ, ਉਹਨੇ ਵੀ ਵਧਣਾ। ਜਾਣੀ ਇਹਦਾ ਫਰੀ ਵਾਲਾ ਮਾਲ ਹੀ ਰਹਿ ਜਾਣਾ ਆਉਂਦੇ ਸੂਏ ਨੂੰ, ਪਰ ਸਾਂਭਣੀ ਪੈਣੀ ਆ ਵੀਰੇ, ਸਾਂਭ ਲਓਗੇ।
ਵੱਛੀ ਦੀ ਕੁਆਲਿਟੀ ਦੇਖ, ਪੁੜਾ ਪੁੜਾ ਵੇਖ ਕਿੱਥੇ ਪਿਆ।
ਵੱਛੀ ਵੀ ਚੰਗੀ ਆ, ਆਪ ਵੀ ਚੰਗੀ ਆ। ਬਾਕੀ ਜੇ ਕੋਈ ਇਕੱਠੇ ਨਗ ਲੈ ਜੂ ਤਾਂ ਮਾਣ ਤਾਣ ਜਦੋਂ ਪੂਰਾ ਜ਼ਿਆਦਾ ਹੋ ਜਾਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।